ਮੇਰੀ 28 ਸਾਲ ਉਮਰ ਹੈ ਜੀ। ਮੇਰਾ ਨਾਮ ਖੁਸ਼ਵਿੰਦਰ ਸਿੰਘ ਪੱਪੂ ਮੱਤਾ ਜੀ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ?
ਮੇਰਾ ਮੱਤਾ ਪਿੰਡ ਹੈ ਜੀ। ਦੋ ਟੂਰਨਾਮੈਂਟ ਹੋਏ ਜੀ ਤੇ ਇੱਕ ਟੂਰਨਾਮੈਂਟ ਸਾਡੀ ਟੀਮ ਨੇ ਵਿਨ ਕੀਤਾ ਤੇ ਬਹੁਤ ਖੁਸ਼ੀ ਹੋਈ, ਹੌਸਲਾ ਬਹੁਤ ਜ਼ਿਆਦਾ ਹੋਇਆ ਕਿਉਂਕਿ ਬਾਹਰ ਖੇਡਣ ਦਾ ਮੌਕਾ, ਇੰਨੇ ਸਾਲਾਂ ਦੀ ਮਿਹਨਤ, 15 ਸਾਲਾਂ ਦੀ ਜੀ, ਤੇ ਉਹ ਸਫਲ ਹੁੰਦੀ ਦਿਖਦੀ।
ਤੁਸੀਂ ਗਏ ਸੀ ਜਾਂ ਹੋਰ ਵੀ ਗਏ ਸੀ ਨਾਲ?
ਹੋਰ ਮੇਰੀ ਟੀਮ ਦੇ ਵਿੱਚ ਪਾਕਿਸਤਾਨ ਤੋਂ ਮੁੰਡੇ ਸੀਗੇ ਜੀ। ਹਾਂ, ਘੱਟੋ ਘੱਟ 7-8 ਮੁੰਡੇ ਪਾਕਿਸਤਾਨ ਦੇ ਸੀਗੇ ਤੇ ਤਿੰਨ ਮੁੰਡੇ ਆਪਣੇ ਇੰਡੀਆ ਦੇ ਸੀਗੇ ਮੇਰੀ ਟੀਮ ਦੇ ਵਿੱਚ ਤੇ ਹੋਰ ਕਾਫੀ ਪਲੇਅਰ ਗਏ ਪੰਜਾਬ ਦੇ ਆਪਣੇ ਉੱਥੇ ਜੀ। ਹਾਂਜੀ।
ਤੇ ਕਿਹੜੀ ਖੇਡ ਖੇਡੀ ਉੱਥੇ?
ਉੱਥੇ ਕਬੱਡੀ ਜੀ।
ਕਬੱਡੀ। ਉਹਦੇ ਵਿੱਚੋਂ ਜਿਹੜਾ ਹੈਗਾ ਤੁਹਾਨੂੰ ਕੱਪ?
ਹਾਂਜੀ, ਉੱਥੇ ਆਪਾਂ ਵਿਨ ਕੀਤੇ ਤੇ ਉਹ ਕੱਪ ਮਿਲਿਆ ਆਪਾਂ ਨੂੰ।
ਠੀਕ ਹੈ।
ਹਾਂਜੀ।
ਅੱਜ ਸੇਠੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਮੈਨੂੰ ਬਹੁਤ ਜ਼ਿਆਦਾ ਚੰਗਾ ਫੀਲ ਹੋ ਰਿਹਾ ਜੀ, ਬਹੁਤ ਵਧੀਆ, ਕਿਉਂਕਿ ਇਹਨਾਂ ਚੀਜ਼ਾਂ ਨੇ ਹੌਸਲਾ ਵੱਧਦਾ ਜੀ ਤੇ
ਕੀ ਤੁਹਾਨੂੰ ਲੱਗਦਾ ਵੀ ਜੇ ਸੇਠੀ ਸਾਹਿਬ ਨਾ ਹੁੰਦੇ ਤਾਂ ਤੁਸੀਂ ਨਹੀਂ ਜਾ ਸਕਦੇ?
ਨਹੀਂ, ਮੈਨੂੰ ਕੋਈ ਉਮੀਦ ਨਹੀਂ ਸੀ ਬਾਈ ਜੀ, ਭਾਜੀ ਨਾ ਹੁੰਦੇ ਤਾਂ ਸ਼ਾਇਦ ਮੈਂ ਅੱਜ ਇੱਥੇ ਜਿੱਤ ਕੇ ਨਾ ਆਉਂਦਾ ਜੀ। ਕਿਉਂਕਿ ਨਿਰਾਸ਼ਾ ਸੀ ਦਿਲ 'ਚ ਬਹੁਤ ਵੱਡੀ ਵੀ ਇੰਜਰੀ ਹੋ ਗਈ ਆ ਮੌਕੇ 'ਤੇ, ਕਿਉਂਕਿ 1 ਤਰੀਕ ਨੂੰ ਇੰਜਰੀ ਹੋਈ ਜੀ, 10 ਨੂੰ ਮੈਂ ਜਾਣਾ ਸੀਗਾ ਤੇ 12-13 ਦੇ ਮੈਚ ਸੀਗੇ ਤੇ ਬਹੁਤ ਜ਼ਿਆਦਾ ਨਿਰਾਸ਼ਾ ਹੋਣੀ ਸੀ, ਉਹ ਤਾਂ ਪਤਾ ਹੀ ਆਪਾਂ ਨੂੰ ਜੇ ਡਾਕਟਰਸ ਨਾ ਹੁੰਦੇ। ਠੀਕ ਕਰਤਾ, ਧੰਨਵਾਦ ਜੀ ਬਹੁਤ।
ਸਰ, ਮੈਨੂੰ ਬਹੁਤ ਖੁਸ਼ੀ ਹੈ ਜੀ ਜਦੋਂ ਆਪਦਾ ਕੋਈ ਪੇਸ਼ੈਂਟ ਤਾਂ ਜਿੱਤਦਾ ਹੈ ਔਰ ਸਾਡੇ ਕੋਲੋਂ ਸੇਵਾ ਲੈ ਕੇ ਜਾਂਦਾ ਹੈ, ਜਦੋਂ ਕੋਈ ਇੰਜਰੀ ਆ ਜਾਂਦੀ ਹੈ, ਤਾਂ ਮੈਨੂੰ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਇਸ ਚੀਜ਼ ਦੇ ਵਿੱਚ।
ਜੀ, ਕਿੰਨੇ ਦਿਨ ਪਹਿਲਾਂ ਜਿਹੜਾ ਹੈਗਾ ਇਹਨਾਂ ਟ੍ਰੀਟਮੈਂਟ ਹੋਇਆ?
ਇਹਨਾਂ ਦਾ ਕਰੀਬ 7 ਜਾਂ 6 ਤਰੀਕ ਤੱਕ ਟ੍ਰੀਟਮੈਂਟ ਚੱਲਿਆ ਜੀ। 1 ਤਰੀਕ ਨੂੰ ਇੰਜਰੀ ਆਈ ਸੀ ਔਰ 2-3 ਤਰੀਕ ਤੱਕ ਇਹ ਮੇਰੇ ਕੋਲ ਆ ਗਏ ਸੀ। 3-4 ਦਿਨ ਦੇ ਸਿਟਿੰਗ ਤੋਂ ਬਾਅਦ ਕਾਫੀ ਅੱਛਾ ਰਿਲੀਫ ਮਿਲਿਆ ਇਹਨਾਂ ਨੂੰ।
ਹਾਂਜੀ।
ਤੇ ਉਹਦੇ ਵਿੱਚ ਆਪਾਂ ਕਾਫੀ ਐਡਵਾਂਸ ਟੈਕਨੀਕਸ ਯੂਜ਼ ਕਰਦੇ ਹਾਂ ਜੀ, ਜਿਵੇਂ ਡਰਾਈ ਨੀਡਲਿੰਗ ਹੋ ਗਈ, ਕਪਿੰਗ ਥੈਰੇਪੀ ਹੋ ਗਈ। ਫਿਜ਼ੀਓਥੈਰੇਪੀ ਦੇ ਨਾਲ ਨਾਲ ਰੀਹੈਬਿਲਿਟੇਸ਼ਨ ਪ੍ਰੋਸੈਸ ਦੇ ਵਿੱਚ ਬਹੁਤ ਜਲਦੀ ਰਿਕਵਰ ਕਰ ਗਏ ਔਰ ਮੈਨੂੰ ਬਹੁਤ ਖੁਸ਼ੀ ਹੋਈ ਇਸ ਚੀਜ਼ ਨੂੰ ਲੈ ਕੇ।
ਬਿਲਕੁਲ। ਅੱਜ ਇਹਨਾਂ ਦਾ ਇਹੀ ਕਹਿਣਾ ਸੀ ਵੀ ਜੇ ਸੇਠੀ ਸਾਹਿਬ ਨਾ ਹੁੰਦੇ, ਮੇਰਾ ਟ੍ਰੀਟਮੈਂਟ ਨਾ ਹੁੰਦਾ ਤੇ ਅੱਜ ਮੈਂ ਖੇਡ ਨਹੀਂ ਪਾਉਂਦਾ ਸੀ, ਕੱਪ ਨਹੀਂ ਜਿੱਤ ਸਕਦਾ ਸੀਗਾ।
ਜੀ।
ਜੀ।
ਸਰ, ਮੈਂ ਇਹਦੇ ਵਿੱਚ ਸਿਰਫ ਇੰਨਾ ਕਹਿਣਾ ਚਾਹੁੰਦਾ ਜੀ, ਮੇਰੇ ਵਰਗੇ ਬਹੁਤ ਸਾਰੇ ਫਿਜ਼ੀਓਥੈਰੇਪਿਸਟ ਹੈ, ਮੈਂ ਸਿਰਫ ਇਕੱਲਾ ਨਹੀਂ ਹੈ, ਬਹੁਤ ਸਾਰੇ ਲੋਕ ਕਾਬਿਲ ਹੈ, ਲੇਕਿਨ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ ਜੀ, ਉਹ ਪਹੁੰਚ ਨਹੀਂ ਪਾਉਂਦੇ। ਫਿਜ਼ੀਓਥੈਰੇਪੀ ਦੇ ਨਾਮ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ 'ਚ ਫਸ ਜਾਂਦੇ ਆ, ਜਿੱਥੋਂ ਖਰਾਬ ਹੋ ਜਾਂਦੇ ਆ।
ਬਿਲਕੁਲ ਬਿਲਕੁਲ। ਅੱਜ ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਕਿਸ ਤਰ੍ਹਾਂ ਲੱਗ ਰਿਹਾ?
ਜੀ। ਮੈਨੂੰ ਬਹੁਤ ਖੁਸ਼ੀ ਹੈ ਜੀ ਤੇ ਸਨਮਾਨ ਵੀ ਇਸੇ ਕਰਕੇ ਹੀ ਹੈ ਵੀ ਜੋ ਇਹਨਾਂ ਨੇ ਉਹ ਮਹਾਰਤ ਹਾਸਲ ਕੀਤੀ ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਔਰ ਇੰਨੀ ਜ਼ਿਆਦਾ ਲੜਾਈ ਲੜਨ ਤੋਂ ਬਾਅਦ ਫਿਰ ਵੀ ਕੱਪ ਜਿੱਤ ਕੇ ਆਏ ਆ ਜੀ, ਇਸ ਕਰਕੇ ਇਹਨਾਂ ਦਾ ਸਭ ਦਾ ਸਨਮਾਨ ਮੈਂ ਕੀਤਾ।
ਮੈਨੂੰ ਵੀ ਬਹੁਤ ਖੁਸ਼ੀ ਹੈ, ਮੈਨੂੰ ਬੇਟੇ ਨੇ ਦੱਸਿਆ ਸੀ ਔਰ ਇੱਥੇ ਆਪਣੇ ਖਿਡਾਰੀ ਵੀ ਬੈਠੇ ਹੈ, ਖੁਸ਼ਵਿੰਦਰ ਪੱਪੂ ਮੱਤਾ ਜੀ, ਇਹ ਆਪਦਾ ਟ੍ਰੀਟਮੈਂਟ 3-4 ਦਿਨ ਇਹਨਾਂ ਨੇ ਦੱਸਿਆ ਮੈਂ ਕਰਵਾਇਆ ਇੱਥੇ, ਉਸ ਤੋਂ ਬਾਅਦ ਇਹ ਉੱਥੇ ਜਾਣ ਦੇ ਕਾਬਲ ਹੋਏ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਉੱਥੋਂ ਕੱਪ ਜਿੱਤ ਕੇ ਲਿਆਂਦਾ ਹੈ। ਤੇ ਮੈਂ ਨਾਲ ਹੀ ਇਹ ਗੱਲ ਵੀ ਕਹੂੰਗਾ ਕਿ ਬੇਟੇ ਨੇ ਵੀ ਮਿਹਨਤ ਕੀਤੀ ਹੈ, ਪਰਮਾਤਮਾ ਹੋਰ ਤਰੱਕੀ ਦੇਵੇ, ਇਹਨਾਂ ਨੂੰ ਵੀ ਤਰੱਕੀ ਦੇਵੇ। ਤੇ ਲੋਕਾਂ ਨੂੰ ਵੀ ਮੈਂ ਆਮ ਤੌਰ ਤੇ ਕਹੂੰਗਾ ਵੀ ਫਿਜ਼ੀਓਥੈਰੇਪੀ ਜਿਹੜੀ ਹੈ, ਇਹਦੇ ਵਿੱਚ ਕਾਫੀ ਕੁਝ ਹੈਗਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਤਾਂ ਉਹ ਇੱਕ ਵਾਰੀ ਆ ਕੇ ਕੰਸਲਟ ਜ਼ਰੂਰ ਕਰੇ ਇਸ ਚੀਜ਼ ਦਾ। ਔਰ ਮੈਂ ਇੱਕ ਵਾਰੀ ਫਿਰ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ, ਇਹਨਾਂ ਦੀ ਟੀਮ ਨੇ ਇਹ ਜਿੱਤ ਪ੍ਰਾਪਤ ਕੀਤੀ ਹੈ।